ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਸਿੰਘ ਸਵਦਾਸ ਸਵਾਲ ਕਰਦਾ ਹੈ। ਪੰਜਾਬੀ ਮੂਵੀ ਅਕਾਲ ਦਾ ਜਿੱਥੇ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਈਸਾਈ ਭਾਈਚਾਰੇ ਵੱਲੋਂ Sunny Deol ਦੀ ਫ਼ਿਲਮ Jaat ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਦੇ ਖਿਲਾਫ ਅੱਜ ਇੱਕ ਮੰਗ ਪੱਤਰ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ ਤੇ ਕਾਰਵਾਈ ਦੀ ਗੱਲ ਕਹੀ ਗਈ ਹੈ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਪਾਸਟਰ ਸੇਵਕ ਸਿੱਧੂ ਅਤੇ ਪਾਸਟਰ ਪ੍ਰਦੀਪ ਕੁਮਾਰ ਨੇ ਦੱਸਿਆ ਕਿ ਲਗਾਤਾਰ ਈਸਾਈ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਹੁਣ Sunny Deol ਦੀ ਨਵੀਂ ਆਈ ਫ਼ਿਲਮ Jaat ਦੇ ਵਿੱਚ ਐਕਟਰ ਰਣਵੀਰ ਹੁੱਡਾ ਵੱਲੋਂ ਈਸਾਈ ਭਾਈਚਾਰੇ ਬਾਰੇ ਨਿੰਦਣਯੋਗ ਟਿੱਪਣੀ ਕੀਤੀ ਗਈ ਹੈ, ਜਿਸ ਦਾ ਕਿ ਉਹ ਵਿਰੋਧ ਕਰਦੇ ਹਨ ਅਤੇ ਉਹਨਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਵੱਡੀ ਕਾਰਵਾਈ ਉਲੀਕੀ ਜਾਵੇਗੀ ਅਤੇ ਇਸ ਸੰਘਰਸ਼ ਨੂੰ ਵੱਡੇ ਲੈਵਲ ਤੱਕ ਲੈ ਕੇ ਜਾਇਆ ਜਾਵੇਗਾ ਅਤੇ ਹੋ ਸਕਦਾ ਕਿ ਪੰਜਾਬ ਬੰਦ ਕਰਨ ਦੀ ਵੀ ਕਾਲ ਦਿੱਤੀ ਜਾਵੇ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਦੋ ਹੀ ਪਾਸਟਰ ਸਾਹਿਬਾਨਾਂ ਨੇ।
ਹਾਂਜੀ, ਮੇਰਾ ਨਾਮ ਪਾਸਟਰ ਪ੍ਰਦੀਪ ਕੁਮਾਰ ਹੈ ਜੀ, ਜੋ ਕਿ ਮੈਂ ਯੂਥ ਲੀਡਰ PCF ਦਾ ਪ੍ਰਦੀਪ ਕੁਮਾਰ ਜੀ।
ਮੰਗ ਹੈਗੀ ਹੈ?
ਸਾਡੀ ਮੰਗ ਇਹੀ ਹੈ ਕਿ ਵੀ ਜੋ Jaat ਫ਼ਿਲਮ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਵੀ ਕ੍ਰਿਸਚਨ ਧਰਮ ਦਾ ਬਹੁਤ ਜ਼ਿਆਦਾ ਅਪਮਾਨਿਕ ਸੀਨ ਹੈਗੇ ਆ, ਯਾਨੀ ਕਿ ਉਸ ਦੇ ਵਿਸ਼ੇ ਦੇ ਵਿੱਚ ਅਸੀਂ ਅੱਜ ਇਕੱਠੇ ਹੋਏ ਹਾਂ, ਜੋ ਕਿ ਮੰਗ ਪੱਤਰ ਦੇਣਾ ਡੀਸੀ ਸਾਹਿਬ ਨੂੰ। ਤੇ ਅਸੀਂ ਮੰਗ ਇਹੀ ਕਰਦੇ ਹਾਂ ਕਿ ਵੀ ਜੋ ਇਹ ਗਲਤ ਤਰੀਕੇ ਨਾਲ ਦਿਖਾਇਆ ਗਿਆ, ਇਸ ਚੀਜ਼ਾਂ ਨੂੰ ਬੰਦ ਕੀਤਾ ਜਾਵੇ। ਅੱਗੇ ਤੋਂ ਆਉਣ ਵਾਲੀਆਂ ਚੀਜ਼ਾਂ ਜੋ ਕਿ ਇਹ ਬੰਦ ਹੋਣ। ਅਸੀਂ ਇਸ ਚੀਜ਼ ਦਾ ਧੰਨਵਾਦ ਕਰਦੇ ਹਾਂ।
ਪਾਸਟਰ ਸੇਵਕ ਸਿੱਧੂ ਹੈ, ਪੰਜਾਬ ਕ੍ਰਿਸਚਨ ਫੈਡਰੇਸ਼ਨ ਮਾਲਵਾ ਜ਼ੋਨ ਪ੍ਰਧਾਨ ਫਰੀਦਕੋਟ ਤੋਂ।
ਅੱਜ ਕਿਹੜੀਆਂ ਮੰਗਾਂ ਲੈ ਕੇ ਡੀਸੀ ਫਰੀਦਕੋਟ ਨੂੰ ਮਿਲੇ?
ਸਰ, ਅੱਜ ਅਸੀਂ ਆਏ ਹਾਂ ਕਿ ਬੀਤੇ ਦਿਨਾਂ ਦੇ ਵਿੱਚ 10 ਅਪ੍ਰੈਲ ਨੂੰ ਇੱਕ ਫ਼ਿਲਮ ਰਿਲੀਜ਼ ਹੋਈ ਹੈ ਜਿਸ ਦਾ ਨਾਮ ਹੈ Jaat। ਉਹਦੇ ਵਿੱਚ ਇੱਕ ਐਕਟਰ ਹੈ ਰੁਪਿੰਦਰ ਰਣਦੀਪ ਹੁੱਡਾ ਜੀ। ਉਹਦੇ ਵੱਲੋਂ ਸਾਡੇ ਪ੍ਰਾਰਥਨਾ ਭਵਨ ਦੇ ਵਿੱਚ, ਚਰਚ ਦੇ ਵਿੱਚ ਜਾ ਕੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਭੱਦੀ ਸ਼ਬਦਾਵਲੀ ਵਰਤੀ ਗਈ ਹੈ ਤੇ ਪ੍ਰਭੂ ਯੀਸ਼ੂ ਮਸੀਹ ਦੀ ਬੇਅਦਬੀ ਕੀਤੀ ਗਈ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਫਰੀਦਕੋਟ ਦੇ ਵਿਖੇ ਇਕੱਠੇ ਹੋਏ ਹਾਂ ਅਤੇ ਮੇਨ ਬਾਡੀ ਜਿਹੜੀ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦੇ ਲਈ ਆਈ ਹੈ ਕਿ ਇਸ ਵਿਅਕਤੀ ਨੇ ਚਰਚ ਦੇ ਵਿੱਚ ਜਾ ਕੇ ਯੀਸ਼ੂ ਮਸੀਹ ਦੇ ਬਾਰੇ ਗਲਤ ਸ਼ਬਦਾਵਲੀ ਵਰਤੀ ਹੈ ਅਤੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਇਆ, ਜਿਸ ਦੇ ਸਬੰਧ ਦੇ ਵਿੱਚ ਕੱਲ੍ਹ ਵੀ ਗਲੋਬਲ ਐਕਸ਼ਨ ਕਮੇਟੀ ਦੇ ਵੱਲੋਂ ਜਲੰਧਰ ਦੇ ਵਿਖੇ ਵੀ ਮੰਗ ਪੱਤਰ ਦਿੱਤਾ ਗਿਆ ਤੇ ਅੱਜ ਅਸੀਂ ਵੀ ਇਸ ਸਬੰਧ ਦੇ ਵਿੱਚ ਆਏ ਕਿ ਅਸੀਂ ਡੀਸੀ ਸਾਹਿਬ ਦੇ ਅੱਗੇ ਇਹੀ ਮੰਗ ਕਰਦੇ ਹਾਂ ਕਿ ਇਸ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜਦੋਂ ਵੀ ਕਿਤੇ ਸਾਡੇ ਧਾਰਮਿਕ ਪ੍ਰੋਗਰਾਮ ਆਉਂਦੇ ਆ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਡਾ ਗੁੱਡ ਫਰਾਈਡੇ ਤੇ ਈਸਟਰ ਆ ਰਿਹਾ ਹੈ ਅਤੇ ਜਦੋਂ ਵੀ ਕਿਤੇ ਸਾਡੇ ਕੋਈ ਧਾਰਮਿਕ ਪ੍ਰੋਗਰਾਮ ਆਉਂਦਾ ਤੇ ਇਹਨਾਂ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਹੀ ਸਾਡੇ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਅਤੇ ਅਸੀਂ ਦੇਖਦੇ ਹਾਂ ਕਿ ਅੱਜ ਦੀ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਦੇ ਵੱਲੋਂ ਵੀ ਸਾਡੀ ਜਿਹੜੀ ਕੌਮ ਦੇ ਨਾਲ ਇੱਕ ਮਤਰੇਈ ਮਾਂ ਦੇ ਵਾਂਗੂ ਸਲੂਕ ਕੀਤਾ ਜਾ ਰਿਹਾ ਹੈ। ਅਤੇ ਮੈਂ ਚੇਤਾਵਨੀ ਦੇਣਾ ਚਾਹੁੰਦਾ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਵੀ ਜਿਹੜੇ ਅੱਜ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਪਏ ਨੇ ਅਤੇ ਜਿਹੜੇ ਲਗਾਤਾਰ ਸੋਸ਼ਲ ਮੀਡੀਆ ਤੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਭੱਦੀ ਸ਼ਬਦਾਵਲੀ ਵਰਤਦੇ ਪਏ ਨੇ, ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਅਸੀਂ ਇਸੇ ਸਬੰਧ ਦੇ ਵਿੱਚ ਮੇਰੇ ਨਾਲ PCF ਦੀ ਜਿਹੜੀ ਮੇਨ ਬਾਡੀ ਹੈ, ਅੱਜ ਇਸ ਸਬੰਧ ਦੇ ਵਿੱਚ ਫਰੀਦਕੋਟ ਦੇ ਵਿੱਚ ਡੀਸੀ ਸਾਹਿਬ ਨੂੰ ਅਸੀਂ ਮਿਲਣ ਦੇ ਲਈ ਆਏ ਹਾਂ।
ਜੇਕਰ ਜਲਦ ਕੋਈ ਐਕਸ਼ਨ ਨਹੀਂ ਹੁੰਦਾ, ਫਿਰ ਤੁਹਾਡਾ ਅਗਲਾ?
ਸਰ, ਜੇਕਰ ਇਹ ਪ੍ਰਸ਼ਾਸਨ ਹੈ ਜਿਹੜਾ ਇਹਨਾਂ ਦੇ ਵਿਰੁੱਧ ਜਲਦੀ ਸਖਤ ਤੋਂ ਸਖਤ ਕਾਰਵਾਈ ਨਹੀਂ ਕਰਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰਾ ਪੰਜਾਬ ਪੱਧਰ ਦੇ ਉੱਪਰ ਸੰਘਰਸ਼ ਨੂੰ ਵਿੱਢਾਂਗੇ ਅਤੇ ਅਸੀਂ ਰੋਸ ਪ੍ਰਦਰਸ਼ਨ ਰੱਖਾਂਗੇ ਤੇ ਪੰਜਾਬ ਬੰਦ ਦੀ ਅਸੀਂ ਕਾਲ ਦੇਵਾਂਗੇ।